ਓਮ ਸ਼੍ਰੀ ਗਣੇਸ਼ਾਏ ਨਮः। ਓਮ ਸ਼੍ਰੀ ਦੁਰਗਾ ਦੇਵੈ ਨਮੋ ਨਮः। ਓਮ ਸ਼੍ਰੀ ਸਾਮ ਸਦਾਸ਼ਿਵਾਏ ਨਮः। ਓਮ ਹਨੂਮੰਤੇ ਨਮः। ਓਮ ਵੰਦੇ ਵਾਂਛਿਤਮ ਲਾਭਾय ਚੰਦਰਾਰਧਕ੍ਰਿਤ ਸ਼ੇਖਰਮ ਸਿੰਘਾਰੂੜਾ ਚੰਦਰਘੰਟਾ ਯਸ਼ਸਵਿਨੀ। ਹੇ ਭਗਵਤੀ, ਅੱਜ ਸ਼ਾਰਦੀय ਨਵਰਾਤਰੇ ਦੇ ਤੀਸਰੇ ਨਵਰਾਤਰੇ ਦੇ ਉੱਪਰ ਭਗਵਤੀ ਸਿੰਘਾਰੂੜ, ਸ਼ੇਰ ਦੀ ਸਵਾਰੀ ਕਰਨੇ ਵਾਲੀ, ਜਿਨ੍ਹਾਂ ਦੇ ਮੱਥੇ ਦੇ ਉੱਪਰ ਆਧਾ ਚੰਦਰਮਾ ਹੈ ਔਰ ਜਿਨ੍ਹਾਂ ਦਾ ਯਸ਼ ਗਾਨ ਕਰਨੇ ਦੇ ਨਾਲ ਹੀ ਸਾਧਕਾਂ ਦੇ ਲੱਖਾਂ ਲੱਖਾਂ ਜਨਮਾਂ ਦੇ ਪਾਪ ਖਤਮ ਹੋ ਜਾਂਦੇ ਹਨ। ਉਹਨਾਂ ਦੀ ਬੁੱਧੀ ਸਾਤਵਿਕ ਹੁੰਦੀ ਹੈ, ਉਹਨਾਂ ਦੀ ਮਨ, ਕਰਮ, ਵਚਨ, ਬਾਣੀ ਸਭ ਸ਼ੁੱਧ ਔਰ ਪਾਵਨ ਹੁੰਦੇ ਹਨ। ਐਸੀ ਭਗਵਤੀ ਜੀ ਦੇ ਚਰਨਾਂ ਦਾ ਧਿਆਨ ਕਰਕੇ ਮੈਂ ਅੱਜ ਆਪ ਸਭ ਨੂੰ ਨਵਰਾਤਰੇ ਦੇ ਤੀਸਰੇ ਨਵਰਾਤਰੇ ਦੇ ਉੱਪਰ ਮਾਂ ਚੰਦਰਘੰਟਾ ਜੀ ਦਾ ਧਿਆਨ ਕਰਦੇ ਹੋਏ ਮਾਤਾ ਚੰਦਰਘੰਟਾ ਜੀ ਦੇ ਤੀਸਰੇ ਨਵਰਾਤਰੇ ਦੀ ਲੱਖ ਲੱਖ ਵਧਾਈ ਦਿੰਦਾ। ਭਗਵਤੀ ਜੀ ਦਾ ਇਹ ਸਵਰੂਪ ਸਾਧਕਾਂ ਦੇ ਜਨਮਾਂ ਦੇ ਜਨਮਾਂ ਦੇ ਪਾਪ ਨਾਸ਼ ਕਰਨੇ ਵਾਲਾ ਹੈ। ਉਹਨਾਂ ਦੇ ਮਨ ਦੇ ਵਿੱਚੋਂ ਭੈ ਸਮਾਪਤ ਹੁੰਦਾ ਹੈ, ਉਹਨਾਂ ਦੀ ਮਾਨਸਿਕ ਚਿੰਤਾ ਦਾ ਨਾਸ਼ ਹੁੰਦਾ ਹੈ ਔਰ ਉਹਨਾਂ ਦੀਆਂ ਸਮਸਤ ਮਨੋਕਾਮਨਾ ਪੂਰਨ ਹੁੰਦੀਆਂ ਹਨ। ਉਹਨਾਂ ਦਾ ਚਿੱਤ ਸ਼ੁੱਧ, ਮਨ, ਬਾਣੀ ਇਹ ਸਭ ਪਵਿੱਤਰ ਹੁੰਦੀ ਹੈ। ਇਸ ਲਈ ਭਗਵਤੀ ਚੰਦਰਘੰਟਾ ਜੀ ਦਾ ਇਹ ਧਿਆਨ ਕਰਕੇ ਅੱਜ ਤੁਸੀਂ ਮਾਂ ਭਗਵਤੀ ਚੰਦਰਘੰਟਾ ਜੀ ਦਾ ਆਰਾਧਨ ਔਰ ਪੂਜਨ ਕਰਨਾ ਹੈ। ਨਵਰਾਤਰੇ ਦੇ ਵਿੱਚ ਭਗਵਤੀ ਜੀ ਦਾ ਪੂਜਨ ਕਿਸੇ ਵੀ ਸਮੇਂ ਕੀਤਾ ਜਾ ਸਕਦਾ ਹੈ, ਲੇਕਿਨ ਰਿਸ਼ੀ ਮੁਨੀ ਔਰ ਸਾਧੂਆਂ ਨੇ ਇਹ ਗਿਆਨ ਦਿੱਤਾ ਹੈ ਕਿ ਜਿੰਨਾ ਅਸੀਂ ਸਵੇਰੇ ਬ੍ਰਹਮ ਮਹੂਰਤ ਦੇ ਵਿੱਚ ਅਸੀਂ ਜੋ ਵੀ ਦੇਵ ਉਪਾਸਨਾ, ਪੂਜਾ, ਵੰਦਨ ਕਰਦੇ ਹਨ, ਉਸ ਦਾ ਫਲ ਹੋਰ ਸਮੇਂ ਨਾਲੋਂ ਕਈ ਗੁਣਾ ਜ਼ਿਆਦਾ ਮਿਲਦਾ ਹੈ, ਕਿਉਂਕਿ ਬ੍ਰਹਮ ਮਹੂਰਤ ਦੇ ਵਿੱਚ ਆਦਮੀ ਦਾ ਚਿੱਤ ਬਿਲਕੁਲ ਸ਼ੁੱਧ ਔਰ ਸ਼ਾਂਤ ਹੁੰਦਾ ਹੈ ਔਰ ਸ਼ਾਂਤ ਚਿੱਤ ਦੇ ਨਾਲ ਹੀ ਅੱਛੀ ਤਰ੍ਹਾਂ ਧਿਆਨ ਲਗਾਇਆ ਜਾ ਸਕਦਾ ਹੈ। ਭਗਵਤੀ ਜੀ ਦਾ ਧਿਆਨ ਕਰਕੇ ਤੁਸੀਂ ਆਪਣਾ ਅੱਜ ਦਾ ਦਿਨ ਸ਼ੁਰੂਆਤ ਕਰਨਾ ਹੈ। ਸਵੇਰ ਨੂੰ ਪੂਜਾ ਨਹੀਂ ਕਰ ਸਕਦੇ, ਸਾਡੇ ਰੁਝੇਵੇਂ ਹੈ, ਕਿਉਂਕਿ ਦੇਸ਼, ਕਾਲ ਔਰ ਰੀਤ ਦੇ ਨਾਲ ਸਾਰੀ ਵਿਧੀਆਂ ਬਦਲਦੀਆਂ ਰਹਿੰਦੀਆਂ ਹਨ ਜਾਂ ਉਹਨਾਂ ਵਿਧੀਆਂ ਦੇ ਵਿੱਚ ਥੋੜਾ ਬਹੁਤਾ ਬਦਲਾਅ ਆਉਂਦਾ ਰਹਿੰਦਾ ਹੈ। ਵੈਸੇ ਤਾਂ ਤੁਸੀਂ ਕਿਸੇ ਵੀ ਸਮੇਂ ਭਗਵਤੀ ਜੀ ਦਾ ਪੂਜਨ ਵਿਧੀ ਵਿਧਾਨ ਦੇ ਨਾਲ ਕਰ ਸਕਦੇ ਹੈ, ਕਿਉਂਕਿ ਪਰਮਾਤਮਾ ਦਾ ਧਿਆਨ ਕਰਨ ਲਈ, ਪੂਜਨ ਕਰਨੇ ਦੇ ਲਈ ਕੋਈ ਵੀ ਸਮਾਂ ਨਿਸ਼ਚਿਤ ਨਹੀਂ ਹੁੰਦਾ। ਜਦੋਂ ਵੀ ਤੁਹਾਡੇ ਮਨ ਦੇ ਵਿੱਚ ਭਾਵ ਉਤਪੰਨ ਹੁੰਦਾ ਹੈ ਤਾਂ ਤੁਸੀਂ ਧਿਆਨ ਲਗਾ ਸਕਦੇ ਹੋ।
ਅਗਰ ਤੁਸੀਂ ਸਵੇਰ ਨੂੰ ਨਹੀਂ ਪੂਜਾ ਕਰ ਸਕਦੇ ਤਾਂ ਸ਼ਾਮ ਦੇ ਸਮੇਂ ਆਪਣੇ ਪੂਜਾ ਕਕਸ਼ ਦੇ ਵਿੱਚ ਜਾ ਕੇ ਮਾਤਾ ਦੀ ਜੋਤ ਜਗਾ ਕੇ ਜਾਂ ਜਿਸ ਵੀ ਆਰਾਧਿਆ ਦੀ ਜਿਸ ਵੀ ਵਿਧੀ ਦੇ ਨਾਲ ਤੁਸੀਂ ਪੂਜਨ ਕਰਦੇ ਹੋ, ਉਸ ਦੇ ਵਿੱਚ ਧਿਆਨ ਮਗਨ ਹੋਣਾ ਹੈ, ਸ਼ੁੱਧ ਚਿੱਤ ਦੇ ਵਿੱਚ ਬੈਠ ਕੇ ਧਿਆਨ ਲਗਾਉਣਾ ਹੈ ਔਰ ਆਪਣੇ ਇਸ਼ਟ ਦੀ ਉਸ ਸ਼ਕਤੀ ਨੂੰ, ਕਿਉਂਕਿ ਸ਼ਕਤੀ ਹੀ ਦੇਵੀ ਹੈ। ਕੋਈ ਵੀ ਤੁਹਾਡਾ ਇਸ਼ਟ ਹੈ, ਆਰਾਧ ਹੈ, ਉਸ ਦੀ ਜੋ ਸ਼ਕਤੀ ਹੈ ਵਹੀ ਦੇਵੀ ਸਰੂਪ ਹੈ। ਕੋਈ ਉਸ ਨੂੰ ਪਿੰਡੀ ਸਰੂਪ ਦੇ ਵਿੱਚ ਪੂਜਦਾ ਹੈ, ਕੋਈ ਜੋਤੀ ਸਰੂਪ ਦੇ ਵਿੱਚ ਪੂਜਦਾ ਹੈ, ਕੋਈ ਨਿਰਾਕਾਰ ਰੂਪ ਦੇ ਵਿੱਚ ਪੂਜਦਾ ਹੈ, ਕੋਈ ਸਾਕਾਰ ਰੂਪ ਦੇ ਵਿੱਚ ਪੂਜਦਾ ਹੈ। ਔਰ ਜਿਸ ਵੀ ਵਿਧੀ ਦੇ ਨਾਲ ਤੁਸੀਂ ਉਸ ਪਰਮ ਪਿਤਾ ਦੀ ਸ਼ਕਤੀ ਦਾ ਧਿਆਨ ਕਰਦੇ ਹੈ, ਉਸ ਵਿਧੀ ਦੇ ਨਾਲ ਹੀ ਤੁਸੀਂ ਅੱਜ ਭਗਵਤੀ ਜੀ ਦਾ ਧਿਆਨ ਕਰਨਾ ਹੈ, ਉਸ ਸ਼ਕਤੀ ਦਾ ਧਿਆਨ ਕਰਨਾ ਹੈ ਔਰ ਉਹਨਾਂ ਮੂਹਰੇ ਪ੍ਰਾਰਥਨਾ ਕਰਨੀ ਹੈ ਕਿ ਹੇ ਭਗਵਤੀ, ਹੇ ਆਦਿ ਸ਼ਕਤੀ, ਆਪ ਸਾਡੇ ਦੇ ਉੱਪਰ ਅਪਾਰ ਕਿਰਪਾ ਕਰੋ। ਸਾਡੇ ਮਨ ਦੇ ਵਿੱਚ ਜੋ ਭੈ ਹੈ, ਜੋ ਸਾਡੇ ਪਾਪ ਪ੍ਰਵਿਰਤੀ ਹੈ, ਜੋ ਸਾਡੇ ਮਨ ਦੇ ਵਿੱਚ ਕਿਸੇ ਦੇ ਪ੍ਰਤੀ ਦਵੇਸ਼ ਹੈ, ਉਸ ਦਾ ਨਾਸ਼ ਕਰੋ ਔਰ ਸਾਨੂੰ ਧਰਮ ਦੇ ਪ੍ਰਤੀ ਸਾਤਵਿਕ ਬਣਾਓ। ਅਸੀਂ ਜਨ ਜਨ ਦੀ ਸੇਵਾ ਕਰੀਏ, ਸ਼ੁੱਧ ਚਿੱਤ ਹੋ ਕੇ ਭਗਵਤੀ ਜੀ ਦਾ ਧਰਮ ਦੀ ਮਰਿਆਦਾ ਦੇ ਅਨੁਸਾਰ ਚੱਲ ਕੇ ਧਿਆਨ ਔਰ ਪੂਜਨ ਕਰੀਏ, ਕਿਉਂਕਿ ਇਸ ਸੰਸਾਰ ਨੂੰ ਜੋ ਸ਼ਕਤੀ ਚਲਾ ਰਹੀ ਹੈ, ਜੋ ਇੱਕ ਪਰਮ ਸ਼ਕਤੀ ਚਲਾ ਰਹੀ ਹੈ, ਵਹੀ ਦੇਵੀ ਭਗਵਤੀ ਹੈ। ਉਸ ਨੂੰ ਕੋਈ ਜੋਤੀ ਸਰੂਪ ਦੇ ਵਿੱਚ ਮੰਨਦਾ ਹੈ, ਕੋਈ ਭਗਵਤੀ ਜੀ ਨੂੰ ਪਿੰਡੀ ਰੂਪ ਦੇ ਵਿੱਚ ਮੰਨਦਾ ਹੈ, ਕੋਈ ਇੱਕ ਨਿਰਾਕਾਰ ਰੂਪ ਦੇ ਵਿੱਚ ਮੰਨਦਾ ਹੈ, ਪਰ ਪੂਜਨ ਉਸੇ ਸ਼ਕਤੀ ਦਾ ਹੁੰਦਾ ਹੈ। ਉਸ ਦੇ ਸਰੂਪ ਅਲੱਗ-ਅਲੱਗ ਹੋ ਸਕਦੇ ਹਨ, ਸਰੂਪ ਦੇ ਪ੍ਰਤੀ ਆਸਥਾ ਅਲੱਗ-ਅਲੱਗ ਹੋ ਸਕਦੀ ਹੈ, ਲੇਕਿਨ ਉਹ ਜੋਤ, ਉਹ ਸ਼ਕਤੀ, ਉਹ ਪਰੰਬਾ, ਉਹ ਇਸ ਸੰਸਾਰ ਦਾ ਸ੍ਰਿਜਨ, ਪਾਲਣ ਔਰ ਸੰਹਾਰ ਕਰਨੇ ਵਾਲੀ ਇੱਕ ਹੀ ਸ਼ਕਤੀ ਹੈ। ਇਸ ਲਈ ਸ਼੍ਰੀ ਦੁਰਗਾ ਸਪਤਸ਼ਤੀ ਜੀ ਦੇ ਮੂਰਤੀ ਰਹੱਸਕਮ ਦੇ ਵਿੱਚ ਇਹ ਸਪਸ਼ਟ ਰੂਪ ਦੇ ਵਿੱਚ ਮਹਰਸ਼ੀ ਮਾਰਕੰਡੇ ਜੀ ਨੇ ਲਿਖਿਆ ਹੈ ਕਿ ਸਰਵ ਰੂਪਮਈ ਦੇਵੀ ਸਰਵਮ ਦੇਵੀ ਮਯਮ ਜਗਤਮ ਅਤੋਹਮ ਵਿਸ਼ਵ ਰੂਪਾਮ ਤਵਾਮ ਨਮਾਮੀ ਪਰਮੇਸ਼ਵਰੀ। ਹੇ ਭਗਵਤੀ, ਆਪ ਹੀ ਇਸ ਸਾਰੇ ਸੰਸਾਰ ਦਾ ਸਰੂਪ ਹੋ ਔਰ ਸਾਰਾ ਸੰਸਾਰ ਆਪ ਜੀ ਦਾ ਹੀ ਸਰੂਪ ਹੈ। ਇਸ ਲਈ ਹੇ ਭਗਵਤੀ, ਹੇ ਜਗਤ ਜਨਨੀ, ਹੇ ਪਰੰਬਾ, ਮੈਂ ਆਪਕੋ ਬਾਰੰਬਾਰ ਨਮਸਕਾਰ ਕਰਤਾ ਹੂੰ। ਆਪ ਸਭ ਨੇ ਭਗਵਤੀ ਜੀ ਦਾ ਪੂਜਨ ਕਰਨਾ ਹੈ। ਆਪ ਇਹਨਾਂ ਨਵਰਾਤਰਿਆਂ ਦੇ ਵਿੱਚ, ਕਿਉਂਕਿ ਜਦੋਂ ਸਾਡੇ ਤਿਉਹਾਰ ਆਉਂਦੇ ਹੈ, ਸਾਡਾ ਆਪਣੇ ਆਪ ਹੀ ਚਿੱਤ ਸ਼ੁੱਧ ਹੋ ਜਾਂਦਾ ਹੈ, ਸਾਡਾ ਮਨ ਧਾਰਮਿਕ ਭਾਵਨਾ ਦੇ ਨਾਲ ਜੁੜ ਜਾਂਦਾ ਹੈ, ਪਰਮਾਤਮਾ ਦੇ ਪ੍ਰਤੀ ਸਾਡੇ ਆਮ ਦਿਨਾਂ ਨਾਲੋਂ ਆਸਥਾ ਵੱਧ ਜਾਂਦੀ ਹੈ। ਇਸ ਲਈ ਤੁਸੀਂ ਪਰਮਾਤਮਾ ਦੇ ਕੋਲੋਂ ਜੋ ਵੀ ਜੋ ਵੀ ਉਸ ਸ਼ਕਤੀ ਤੋਂ ਆਪਣਾ ਅਰਦਾਸ ਕਰਨੀ ਹੈ, ਜੋ ਵੀ ਤੁਸੀਂ ਆਪਣੀਆਂ ਇੱਛਾਵਾਂ ਦੀ ਮੰਗ ਕਰਨੀ ਹੈ, ਤੁਸੀਂ ਸ਼ੁੱਧ ਚਿੱਤ ਹੋ ਕੇ ਆਪਣੀ ਮਾਤਾ ਦੇ ਅੱਗੇ ਪ੍ਰਾਰਥਨਾ ਕਰਨੀ ਹੈ, ਆਪਣੀ ਮਨੋਕਾਮਨਾ ਦੱਸਣੀ ਹੈ। ਔਰ ਮੈਨੂੰ ਵਿਸ਼ਵਾਸ ਹੈ, ਕਿਉਂਕਿ ਅਗਰ ਤੁਸੀਂ ਵਿਸ਼ਵਾਸ, ਸ਼ਰਧਾ ਔਰ ਆਸਥਾ ਦੇ ਨਾਲ ਉਸ ਭਗਵਤੀ ਦੇ, ਆਪਣੇ ਅਰਾਧਿਆ ਦੇ, ਆਪਣੇ ਇਸ਼ਟ ਦੇ, ਆਪਣੇ ਪਰਮਾਤਮਾ ਦੇ ਚਰਨਾਂ ਦੇ ਵਿੱਚ ਪ੍ਰਾਰਥਨਾ ਕਰੋਗੇ, ਉਹਨਾਂ ਤੋਂ ਆਪਣੀ ਮਨੋਕਾਮਨਾ ਦੀ ਮੰਗ ਕਰੋਗੇ, ਤਾਂ ਅਵਸ਼ਯ ਹੀ ਉਹ ਤੁਹਾਡੀ ਮਨੋਕਾਮਨਾ ਪੂਰਨ ਹੁੰਦੀ ਹੈ। ਪਰ ਅਸੀਂ ਕਈ ਵਾਰ ਕੁਝ ਐਸੀਆਂ ਇਸ ਤਰ੍ਹਾਂ ਦੀ ਚੀਜ਼ਾਂ ਮੰਗਦੇ ਹਾਂ ਜੋ ਜਾਇਜ਼ ਨਹੀਂ ਹੁੰਦੀਆਂ ਨੇ। ਇਸ ਲਈ ਪਰਮਾਤਮਾ ਨੂੰ ਸਾਡੇ ਨਾਲੋਂ ਵੱਧ ਪਤਾ ਹੈ ਕਿ ਉਹਨਾਂ ਨੇ ਸਾਨੂੰ ਕਿਆ ਦੇਣਾ ਹੈ। ਸ਼੍ਰੀ ਰਾਮਚਰਿਤ ਮਾਨਸ ਦੇ ਵਿੱਚ ਬਾਬਾ ਤੁਲਸੀਦਾਸ ਜੀ ਨੇ ਸਪਸ਼ਟ ਰੂਪ ਦੇ ਵਿੱਚ ਲਿਖਿਆ ਹੈ ਕਿ ਜਿਹੀ ਵਿਧੀ ਨਾਥ ਹੋਏ ਹਿਤ ਮੋਰਾ, ਕਰਹੁ ਸੁਵੇਗ ਦਾਸ ਮੈਂ ਤੋਰਾ। ਹੇ ਨਾਥ, ਜੋ ਮੈਨੂੰ ਅੱਛਾ ਲੱਗਦਾ ਮੈਨੂੰ ਉਹ ਮਤ ਦੇਣਾ, ਜੋ ਮੇਰੇ ਲਈ ਅੱਛਾ ਹੈ, ਜੋ ਤੁਹਾਨੂੰ ਮੇਰੇ ਲਈ ਅੱਛਾ ਲੱਗਦਾ ਹੈ, ਕਿਰਪਾ ਕਰਕੇ ਤੁਸੀਂ ਮੈਨੂੰ ਉਹੀ ਦੇਣਾ ਹੈ। ਇਸ ਲਈ ਇਹੀ ਪ੍ਰਾਰਥਨਾ ਕਰਨੀ ਹੈ ਤੁਸੀਂ ਪ੍ਰਮਾਤਮਾ ਦੇ ਚਰਨਾਂ ਦੇ ਵਿੱਚ, ਆਦਿ ਸ਼ਕਤੀ ਭਗਵਤੀ ਜੀ ਦੇ ਚਰਨਾਂ ਦੇ ਵਿੱਚ ਇਹ ਪ੍ਰਾਰਥਨਾ ਕਰਨੀ ਹੈ ਕਿ ਹੇ ਦੇਵੀ, ਜਿਹੀ ਵਿਧੀ ਨਾਥ ਹੋਏ ਹਿਤ ਮੋਰਾ, ਕਰਹੁ ਸੁਵੇਗੀ ਦਾਸ ਮੈਂ ਤੋਰਾ। ਹੇ ਭਗਵਤੀ, ਜਿਸ ਵਿਧੀ ਦੇ ਨਾਲ ਮੇਰਾ ਹਿੱਤ ਹੋਵੇ, ਤੁਸੀਂ ਉਹੀ ਮੇਰੀ ਪੂਰਨ ਮਨੋਕਾਮਨਾ ਪੂਰਨ ਕਰਨੀ ਹੈ। ਇਸ ਲਈ ਇਹਨਾਂ ਸ਼ਬਦਾਂ ਦੇ ਨਾਲ ਮੈਂ ਫਿਰ ਇੱਕ ਵਾਰ ਆਪ ਜੀ ਨੂੰ ਕੋਟੀ ਕੋਟੀ ਵਧਾਈ ਦਿੰਦਾ ਹਾਂ ਕਿ ਆਪ ਭਗਵਤੀ ਆਪ ਸਭ ਦੀ ਮਨੋਕਾਮਨਾ ਪੂਰਨ ਕਰੋ। ਓਮ ਸ਼੍ਰੀ ਵਰਸਮਾਯੂ ਮਾ ਆਰੋਗਯ ਮਾ ਵਿਦਾਚ ਸ਼ੋ ਮਾਨਵ ਮਹਿਤੇ ਧਨਮ ਧਾਨਯਮ ਪਸ਼ੁਮ ਬਹੁ ਸੁਖ ਲਾਭਮ ਸ਼ਤ ਸੰਵਤਸਰਮ ਦੀਰਘਮਾਯੂ। ਓਮ ਸ਼ਾਂਤੀ ਸ਼ਾਂਤੀ ਸ਼ਾਂਤੀ। ਜੈਕਾਰਾ ਜਗਦੀਆਂ ਜੋਤਾਂ ਵਾਲੀ ਮਾਂ ਨੈਣਾ ਦੇਵੀ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ।